ਪੈਸਾ ਕਿੱਥੋਂ ਇਕੱਠਾ ਕਰਨਾ? ਸਿਮਰਨ ਫਾਊਂਡੇਸ਼ਨ ਦੇ ਨਾਂ ਤੇ ਲੋਕਾਂ ਨੂੰ ਕਿਹਾ ਕਿ ਤੁਸੀਂ ਇਸ ਅਕਾਊਂਟ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਪੈਸਾ ਪਾਓ। ਕਮਾਲ ਆ, ਮੈਂ ਕਹਿੰਦੀ ਸ਼ਰਮ ਹੈ ਨਹੀਂ? ਜੇ ਲੋਕਾਂ ਨੇ ਹੀ ਮਦਦ ਕਰਨੀ ਆ ਤਾਂ ਫਿਰ ਲੋਕ ਤਾਂ ਕਰੀ ਜਾਂਦੇ ਆ। ਲੋਕ ਤਾਂ ਖੁਦ ਆਪਣੇ ਭੈਣ ਭਰਾਵਾਂ ਤੋਂ ਇਕੱਠੇ ਕਰਕੇ ਪੈਸੇ, ਲੋਕ ਤਾਂ ਉਦਣ ਦੇ ਹੀ ਲੱਗੇ ਪਏ ਆ। ਸਭ ਤੋਂ ਪਹਿਲਾਂ ਲੋਕ ਹੀ ਤਾਂ ਪਹੁੰਚੇ ਆ ਉੱਥੇ, ਸਭ ਤੋਂ ਪਹਿਲਾਂ ਲੋਕ ਹੀ ਪਹੁੰਚੇ ਆ, ਲੋਕਾਂ ਨੇ ਹੀ ਜਾ ਕੇ ਉੱਥੇ ਲੰਗਰ ਲਾਏ ਆ, ਲੋਕ ਹੀ ਉੱਥੇ ਬੰਨ੍ਹ ਬੰਨ੍ਹਣ ਲੱਗੇ ਆ, ਲੋਕ ਲੋਕਾਂ ਨੇ ਹੀ ਉੱਥੇ ਪਾਣੀ 'ਚ ਫਸੇ ਭੈਣਾਂ ਭਰਾਵਾਂ ਨੂੰ ਕੱਢਿਆ ਏ। ਉਹ ਕਿਹਨੇ ਕੀਤਾ? ਉਹ ਲੋਕਾਂ ਨੇ ਹੀ ਕੀਤਾ। ਫਿਰ ਲੋਕਾਂ ਨੂੰ ਤੁਹਾਡੇ ਖਾਤੇ ਵਿੱਚ ਪੈਸੇ ਪਾਉਣ ਦੀ ਕੀ ਜ਼ਰੂਰਤ ਆ? ਲੋਕ ਤਾਂ ਲੋਕਾਂ ਦੀ ਸੇਵਾ ਕਰੀ ਜਾਂਦੇ ਆ, ਫਿਰ ਲੋਕਾਂ ਨੂੰ ਕੀ ਜ਼ਰੂਰਤ ਆ ਕਿ ਤੁਹਾਡੇ ਖਜ਼ਾਨੇ ਭਰਨ? ਤੇ ਫਿਰ ਤੁਸੀਂ ਦਾਤਵਰਾ ਬਣੋ, ਫਿਰ ਤੁਸੀਂ ਉੱਥੇ ਦਾਤੇ ਬਣ ਕੇ ਲੋਕਾਂ ਦੀ ਸੇਵਾ ਕਰੋ। ਤੁਸੀਂ ਐਡਾ ਇੰਨਾ ਤੁਹਾਡਾ ਕੰਮ ਆ ਟਰਾਂਸਪੋਰਟ ਦਾ, ਤੁਹਾਡੇ ਕੋਲੇ ਇੰਨੇ ਕਰੋੜਾਂ ਦਾ ਪੈਸਾ ਇਨਕਮ ਆ ਕਿ ਤੁਸੀਂ ਨਹੀਂ ਆਪਦੇ ਪੱਲਿਓਂ ਲੋਕਾਂ ਨੂੰ ਲੋਕਾਂ ਵਾਸਤੇ ਲਾ ਸਕਦੇ ਸੀ? ਜਿਹੜੇ ਗਾਇਕਾਂ ਨੇ ਚਾਰ ਚਾਰ ਪੰਜ ਪੰਜ ਪਿੰਡ ਗੋਦ ਲੈ ਲਏ, ਜਿਹੜੇ ਗਾਇਕਾਂ ਨੇ ਕਰੋੜਾਂ ਰੁਪਏ ਦਾ ਐਲਾਨ ਕਰਤਾ, ਉਹਨਾਂ ਨੂੰ ਤਾਂ ਤੁਸੀਂ ਗੱਲਾਂ ਕਰਦੇ ਹੋ ਕਿ ਬਈ ਉਹਨਾਂ ਦਾ ਲੱਗਾ ਪੈਸਾ ਦਿਖਾਈ ਨਹੀਂ ਦਿੰਦਾ, ਜਦ ਕਿ ਕਿੰਨੇ ਸਾਰੇ ਗਾਇਕ ਨੇ, ਜਿਵੇਂ ਮਨਕੀਰਤ ਔਲਖ ਹੋ ਗਿਆ, ਜਸਬੀਰ ਜੱਸੀ ਹੋ ਗਿਆ, ਰੇਸ਼ਮ ਅਨਮੋਲ ਹੋ ਗਿਆ, ਇੰਦਰਜੀਤ ਨਿੱਕੂ ਹੋ ਗਿਆ, ਹੋਰ ਕਿੰਨੇ ਸਾਰੇ ਗਾਇਕ ਜਿਹੜੇ ਲਗਾਤਾਰ ਹੀ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਉਹ ਕਿੰਨੇ ਦਿਨਾਂ ਤੋਂ ਉੱਥੇ ਪਾਣੀਆਂ ਦੇ ਵਿੱਚ ਫਿਰਦੇ ਨੇ, ਜਿਹੜੇ ਫਸੇ ਹੋਏ ਲੋਕ।